ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਚੜ੍ਹਦੀ ਕਲਾ ਬਾਈ।
ਠੀਕ ਹੈ। ਆਪਾਂ ਮਿਲੇ ਪਹਿਲੀ ਵਾਰ ਆ, ਹਨਾ?
ਆਪਾਂ ਮਿਲੇ ਪਹਿਲਾਂ ਤੇ ਆਪਾਂ ਵੀਡੀਓ ਤੇਰੀ ਹਰ ਦੇਖਦੇ ਆ ਚੈਨਲ ਦੇ ਉੱਤੇ, ਤੇ ਨਾਲੇ ਆਪਣੀ ਮੱਝ ਬਈ ਤੇਰੇ ਚੈਨਲ ਦੇ ਥਰੂ ਵਿਕੀ ਸੀ 292 ਦੀ।
ਹਾਂ, ਪਿੰਡ ਚੌ, ਹਨਾ?
ਪਿੰਡ ਚੌਕੇ, ਹਾਂ, ਜ਼ਿਲ੍ਹਾ ਬਠਿੰਡਾ।
ਠੀਕ ਹੈ।
ਤੇ ਹੁਣ ਬਈ ਤੇਰੀ ਵੀਡੀਓ ਸਦਕਾ ਹੀ ਆਪਾਂ ਇੱਕ ਆਹ ਮੱਝ ਲੈਤੀ ਆ ਸਿਧਾਣੇ ਤੋਂ।
ਠੀਕ ਹੈ।
ਬਹੁਤ ਵਧੀਆ ਤੇਰਾ ਬਈ ਰਿਸਪੌਂਸ ਮਿਲਦਾ ਵੀਡੀਓ ਦਾ ਆਪਾਂ ਨੂੰ।
ਤੇ ਆਪਣੇ ਚੈਨਲ 'ਚ ਕਿੰਨੀ ਕੁ ਸੱਚਾਈ ਹੁੰਦੀ ਆ, ਮੰਨ ਲਓ?
ਜੋ ਗੱਲ ਕਹਿਤੀ ਯਾਰ, 100 ਰੁਪਈਆ ਜਮਾ, ਕੋਈ ਫਰਕ ਹੀ ਨਹੀਂ, 101% ਸਹੀ ਗੱਲ ਮਿਲਦੀ ਆ, ਕੋਈ ਵਿੱਚ 19 21 ਵਾਲੀ ਗੱਲ ਨਹੀਂ ਹੁੰਦੀ।
ਠੀਕ ਹੈ।
ਤੇ ਵਧੀਆ ਸਾਰਾ ਕੁਝ, ਜਿਹੜੀ ਗੱਲ ਕਹਿੰਦੇ ਹੋ ਵੀਡੀਓ ਦੇ ਵਿੱਚ ਉਹੀ ਚੀਜ਼ ਮਿਲਦੀ ਆਪਾਂ ਨੂੰ ਗਰਾਊਂਡ ਤੇ ਵੀ।
ਠੀਕ ਹੈ। ਹੁਣ ਆਪਾਂ ਅੱਜ ਤੁਸੀਂ ਲਈ ਆ, ਬਾਈ ਨੇ ਲਈ ਆ ਕਿ?
ਆਪਣੇ ਨਾਲ ਹੀ ਬਾਈ ਆਪਣਾ ਸਿੰਦਾ ਫੌਜੀ ਹੈ ਇਹ ਵੀ।
ਹਾਂ, ਆਪਾਂ ਕਾਫੀ ਵੀਡੀਓ ਬਾਈ ਦੀਆਂ ਵੀ ਪਾਈਆਂ, ਹਨਾ?
ਦੋਨੇ ਹੀ ਅਸੀਂ ਇਕੱਠੇ ਹੀ।
ਨਹੀਂ, ਹੁਣ ਤੁਸੀਂ ਲਈ ਆ ਕਿ ਬਾਈ ਨੇ ਲਈ ਆ?
ਬਾਈ ਨੇ ਲੈਤੀ ਆ।
ਬਾਈ ਨੇ ਲਈ ਆ, ਠੀਕ ਹੈ, ਠੀਕ ਹੈ। ਉਹਦੇ ਨਾਲ ਬਾਈ ਨਾਲ ਵੀ ਗੱਲਬਾਤ ਕਰਾਂਗੇ। ਤੇ ਕਦੋਂ ਆਇਆ ਪੈਨਸ਼ਨ ਫਿਰ?
ਮੈਂ 31 ਅਗਸਤ ਨੂੰ ਆ ਗਿਆ ਸੀ ਬਾਈ ਐਸੇ ਸਾਲ ਹੀ।
ਠੀਕ ਹੈ। ਫਾਰਮ ਫਿਰ ਫਾਰਮ ਬਣਾ ਰਹੇ ਹੁਣ?
ਫਾਰਮ ਨਹੀਂ, ਬਸ ਵੈਸੇ ਹੀ ਬਈ ਆਪਾਂ ਬਰੀਡ ਤੇ ਕੰਮ ਕਰਦੇ ਆਂ, ਮੁਰਾ ਤੇ ਤੇ ਨੀਲੀ ਰਾਵੀ ਤੇ।
ਠੀਕ ਹੈ।
ਤੇ ਚੰਗੇ ਬੱਚੇ ਅੱਗੇ ਤਿਆਰ ਕਰਵਾਉਂਦੇ ਆ ਮੱਝਾਂ ਤੋਂ। ਚੰਗੀਆਂ ਮੱਝਾਂ ਨੇ ਆਪਣੇ ਕੋਲੇ, ਪਿੱਛੇ 260 ਦੀ ਰੱਖੀ ਹੈਗੀ ਤੇ ਦੁੱਧ ਵੀ ਵਧੀਆ ਉਹਦਾ 18 18.5 ਲੀਟਰ ਚੋ ਲਿਆ ਮੈਂ। ਆਉਣ ਵਾਲੇ ਟਾਈਮ 'ਚ ਆਪਾਂ ਹੁਣ ਦੋ ਤਿੰਨ ਮੱਝਾਂ ਤਿਆਰ ਕਰੀ ਜਾਂਦੇ ਆ ਜਿਹੜੀਆਂ ਲਾਈਵ ਕਰਾਵਾਂਗੇ ਤੁਹਾਡੇ ਪੇਜ ਦੇ ਉੱਤੇ।
ਠੀਕ ਹੈ।
ਹਾਂ ਬਾਈ, ਬਾਕੀ ਬਰੀਡ ਤੇ ਆਪਾਂ ਸਾਰੇ ਯਾਰਾਂ ਮਿੱਤਰਾਂ ਨੂੰ ਇਹੀ ਆਖਿਆ, ਬਰੀਡ ਤੇ ਕੰਮ ਕਰੋ, ਚੰਗੇ ਸੀਮਨ ਭਰਵਾਓ, ਅੱਗੇ ਬੱਚੇ ਤਿਆਰ ਕਰਵਾਓ।
ਠੀਕ ਹੈ, ਠੀਕ ਹੈ।
ਬਾਕੀ
ਫੌਜੀ ਸਾਹਿਬ, ਕਿਵੇਂ ਆ, ਮਤਲਬ ਸੀਲ ਹੈ?
ਵਧੀਆ ਜੀ, ਵਧੀਆ।
ਠੀਕ ਹੈ। ਧਾਰ ਧੂਰ ਵਧੀਆ ਪੋਲੀ?
ਵਧੀਆ, ਪੂਰੀ ਵਧੀਆ ਬਈ। ਆਹ ਤੁਹਾਡੇ ਸਾਹਮਣੇ ਹੀ ਹੈ।
ਠੀਕ ਹੈ।
ਹਾਂ, ਚਲੋ। ਦੱਸਿਆ ਸੀ, ਸੇਮ ਹੀ ਨਿਕਲਿਆ।
ਠੀਕ ਹੈ। ਹਾਂਜੀ, ਆਪਾਂ ਦੁੱਧ ਕਿਹਾ ਸੀ, ਮੰਨ ਲਾ ਵੀ 11.5 12, ਹਨਾ? ਹੋਊਗਾ 5.5 6 ਕਿਲੋ, ਹਨਾ?
ਉਹ ਮੂਹਰਲੇ ਥਣ ਛੱਡਤੇ ਬਈ।
ਆਰਾਮ ਨਾਲ ਬਾਈ। ਮੂਹਰਲੇ ਕੱਟਰੂ
ਅੱਧੇ ਅੱਧੇ ਛੱਡੇ ਪਏ ਆ।
ਅੱਧੇ ਅੱਧੇ ਛੱਡ ਕੇ।
ਜਿੰਨਾ ਕਿ ਹੈ ਬਾਈ, ਆਹ ਛੱਡ ਦੇ ਬਈ ਕੱਟੀ ਨੂੰ।
ਕੱਟੀ ਨੂੰ ਛੱਡ ਦਿਓ। ਤੇ ਬਾਈ ਨਾਲ ਵੀ ਕਰਦੇ ਆ ਗੱਲਬਾਤ। ਹੋਰ ਸੁਣਾਓ ਬਾਈ ਫੌਜੀ ਸਾਹਿਬ।
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ।
ਤਾਂ ਮਤਲਬ ਚੌ ਚ ਸਭ ਤੋਂ ਵੱਧ ਫੌਜੀ ਆ, ਹਨਾ?
ਹਾਂ, ਵੱਧ।
ਇਹ ਮੰਨ ਲਾ ਵੀ ਇੱਕ ਤਾਂ ਫੌਜ ਦੇ ਵਿੱਚ ਜਾਣ ਦਾ ਮੇਨ ਮਤਲਬ ਤੁਹਾਡੇ ਪਿੰਡ ਚ ਕੱਦ ਵੱਡੇ ਆ।
ਕੱਦ ਬਹੁਤ, ਹਾਂ।
ਹਨਾ?
ਸਾਰੇ।
ਤਕਰੀਬਨ ਮੈਂ ਮੁੰਡਿਆਂ ਦੇ ਦੇਖਿਆ, ਹਨਾ?
ਬਾਈ ਇੱਕ ਸਾਡੇ ਪਿੰਡ ਕੀ ਆ, ਸਾਰੇ ਮੁੰਡੇ ਕਬੱਡੀ ਕੁੱਡੀ ਖੇਡਦੇ ਕਰਕੇ ਗਰਾਊਂਡ ਨਾਲ ਜੁੜੇ ਹੋਏ ਆ।
ਠੀਕ ਹੈ।
ਗਰਾਊਂਡ ਨਾਲ ਜੁੜਨ ਕਰਕੇ ਹਰ ਇੱਕ ਨੂੰ ਮਿਹਨਤ ਦਾ ਹੁੰਦਾ ਹੈ।
ਐ ਨੂੰ ਹੋਏ ਉਹਦੀ ਨਾ ਖੱਟੀ ਜਿਹੀ ਭਮਕ ਜਿਹੀ ਪੈਂਦੀ ਆ।
ਪਹਿਲੇ ਦਿਨੋਂ ਚਸਕਾ ਸਾਰੇ ਪਿੰਡ 'ਚ ਮੁੰਡਿਆਂ ਨੂੰ ਵੀ ਆਪਾਂ ਭਰਤੀ ਹੋਈਏ, ਗੇਮਾਂ ਕਰੀਏ, ਐਂ ਬਸ ਸ਼ੌਂਕ ਬਣ ਜਾਂਦਾ ਹੁਣ ਮੱਝਾਂ ਰੱਖਣ ਦਾ।
ਠੀਕ ਹੈ।
ਅੱਡੋ ਅੱਡੀ।
ਮਤਲਬ ਵੀ ਚੌ 'ਚ ਸਭ ਤੋਂ ਚੰਗੇ ਪਸ਼ੂ ਆ।
ਵਧੀਆ, ਹਾਂ। ਪਹਿਲਾਂ ਸਾਡੇ ਪਤਾ ਕੀ ਸੀਗਾ ਬਈ, ਜਿਵੇਂ ਸਾਡੇ ਬਾਬੇ ਦੱਸਦੇ ਹੁੰਦੇ ਸੀ ਸਾਡੇ, ਅਸੀਂ ਆਪ ਵੀ ਦੇਖਿਆ, ਸਾਡੇ ਪੱਤੀਆਂ ਮੁਤਾਬਕ ਸਾਹਣ ਹੁੰਦੇ ਸੀ।
ਹਾਂਜੀ। ਠੀਕ ਹੈ।
ਜਿਵੇਂ ਢਿੱਲੋਂ ਪੱਤੀ ਹੋ ਗਈ ਜਾਂ ਕਿਲਾ ਪੱਤੀ ਹੋ ਗਈ, ਇੱਧਰ ਬੈਰੜ ਹੋ ਗਈ, ਇਸ ਲੋਟ ਸਾਰੇ ਪੱਤੀਆਂ ਦੇ ਅਲੱਗ-ਅਲੱਗ ਝੋਟੇ ਰੱਖੇ ਸੀ, ਇੱਕ ਤੋਂ ਇੱਕ ਰੱਖਦੇ ਸੀ ਉਹ।
ਸਿਰੇ ਤੋਂ ਸਿਰਾ ਰੱਖਦੇ।
ਤਾਂ ਹੀ ਪਸ਼ੂ ਚੰਗੇ ਨਿਕਲਦੇ ਸੀ ਸਾਡੇ ਪਿੰਡੋਂ।
ਠੀਕ ਹੈ।
ਹਾਂ, ਇਹ ਸਾਡੇ ਬਾਬੇ ਵੀ ਦੱਸਦੇ ਹੁੰਦੇ, ਫਲਾਨਿਆਂ ਦਾ ਇਹ ਹੁਣ ਉਧਰਲੇ ਗਵਾੜ ਦਾ ਇਹ ਚੰਗਾ ਝੋਟਾ ਹੈ।
ਮੈਂ ਨਾ ਤੁਹਾਡੇ ਪਿੰਡ ਇੱਕ ਪਿੱਛੇ ਜਿਹੇ ਵੀ ਵੀਡੀਓ ਪਾ ਕੇ ਆਇਆ, ਉਹਦੇ 'ਚ ਵੀ ਗੱਲ ਕਰੀ ਸੀ ਬਾਈ ਨੇ।
ਹਾਂਜੀ।
ਉਹ ਕਹਿੰਦਾ ਵੀ ਅਸੀਂ, ਕਹਿੰਦਾ ਮਤਲਬ ਦਾ 75 ਚ ਪਤਾ ਨਹੀਂ 3500, ਪਤਾ ਨਹੀਂ 4000 ਦੀ ਮੱਝ ਵੇਚੀ ਸੀ।
ਅੱਛਾ ਜੀ।
ਤੇ ਉਦੋਂ ਜਿਹੜੇ ਰੇਟ ਹੁੰਦੇ ਸੀ ਮੱਝ ਦੇ, ਮੰਨ ਲਾ 500-700 ਹੀ ਹੁੰਦਾ ਸੀ।
ਹੈ ਬਹੁਤ ਚੰਗੇ ਪਸ਼ੂ ਸੀਗੇ ਜੀ ਸਾਡੇ।
ਠੀਕ ਹੈ। ਹੁਣ ਆਪਾਂ ਜਿਹੜੀ ਇਹ ਮੀਣੀ ਲਈ ਆ, ਇਹ ਕਿਹੜੇ ਪਿੰਡ ਜਾ ਰਹੀ ਹੈ? ਚੌ ਜਾ ਰਹੀ ਹੈ ਕਿ ਦਵਾਈ ਹੈ ਕਿਸੇ ਨੂੰ?
ਇਹ ਬਈ ਜਾ ਰਹੀ ਹੈ ਮੇਰੇ ਰਿਸ਼ਤੇਦਾਰੀ 'ਚ, ਭਾਗੀ ਬਾਂਦਰ।
ਭਾਗੀ ਬਾਂਦਰ।
ਹਾਂ, ਠੀਕ ਹੈ। ਮੇਰੇ ਰਿਸ਼ਤੇਦਾਰ ਨੇ ਬਾਹਰੋਂ ਆਉਣਾ, ਉਹਦੇ ਵਾਸਤੇ ਲੈ ਕੇ ਦਿੱਤੀ ਇਹ।
ਓਕੇ।
ਹਾਂ, ਕਾਫੀ ਦਿਨਾਂ ਦੇ ਆਪਾਂ ਲੱਭੀ ਜਾਂਦੇ ਸੀ ਵੀ ਕੋਈ ਚੰਗਾ ਪਸ਼ੂ।
ਮੈਨੂੰ ਲੱਗਦਾ ਪਹਿਲਾ ਦੂਜਾ ਫੋਨ ਹੀ ਸੀ ਬਾਈ ਦਾ, ਹਨਾ?
ਹੈਂ? ਉਦੋਂ ਬਾਅਦ ਬਹੁਤ ਆਈ ਗਏ।
ਆਪਾਂ ਧੰਨਵਾਦ ਕਰਦੇ ਆ ਬਾਈ ਦਾ, ਜਿਹਨੇ ਸਾਈ ਵੀ ਨਹੀਂ ਪਵਾਈ।
ਠੀਕ ਹੈ।
ਜ਼ਬਾਨ ਦੇ ਸੌਦੇ ਹੁੰਦੇ ਆ।
ਹਾਂ, ਨਹੀਂ ਅਗਲਾ ਨਹੀਂ 5-7 ਹਜ਼ਾਰ ਵੱਧ ਜਾਂਦਾ ਨਾ, ਉਹਦੀ ਭੱਜ ਜਾਂਦਾ, ਹਨਾ?
ਕੋਈ ਮੁਨਾਫੇ ਵਾਸਤੇ ਬਾਈ ਨੂੰ ਬਹੁਤ ਫੋਨ ਆਈ ਗਏ।
ਠੀਕ ਹੈ।
ਪਰ ਇਹ ਕਹਿੰਦਾ ਨਹੀਂ ਵੀ ਮੇਰੀ ਜ਼ਬਾਨ ਹੋ ਗਈ।
ਹਾਂਜੀ।
ਆਪਣਾ ਬਿਨਾਂ ਸਾਈ ਪਾਏ ਤੋਂ ਬੰਦੇ ਨੇ ਆਪ ਚਕਵਾਤੀ, 101% ਸਹੀ ਨਿਕਲਿਆ ਯਾਰ ਰਿਜ਼ਲਟ।
ਠੀਕ ਹੈ। ਵੀ ਜਿਵੇਂ ਇੱਕ ਕਿ ਮੈਨੂੰ ਨਾ ਇੱਕ ਦੋ ਚਾਰ ਫੋਨ ਆਉਂਦੇ ਰਹਿੰਦੇ ਆ ਹਫ਼ਤੇ 'ਚ, ਕਹਿੰਦੇ ਬਾਈ ਤੇਰੇ ਵੀਡੀਓ 'ਚ ਸਵਾਦ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ ਮੈਂ ਪੁੱਛਦਾ। ਕਹਿੰਦੇ ਵੀ ਤੂੰ ਨਾ ਲੇਵਾ ਨਹੀਂ ਪੂਰਾ ਦਿਖਾਉਂਦਾ, ਵੀ ਤੇਰੇ ਪਸ਼ੂ 'ਚ ਤੂੰ 12, 13, 14 ਤਾਂ ਕਹਿ ਦਿੰਦਾ, ਉਹ ਜਿਹਾ ਲੇਵਾ ਨਹੀਂ ਹੁੰਦਾ। ਆਮ ਤੌਰ ਤੇ ਚੈਨਲਾਂ ਦੇ ਵਿੱਚ ਦੇਖਿਆ ਜਾਂਦਾ ਵੀ ਲੇਵੇ ਦੇ ਨਾ ਪੂਰੇ ਏਕੜ ਲਾ ਲਾ ਕੇ ਵੀਡੀਓ ਬਣਾਈਆਂ ਜਾਂਦੀਆਂ। ਆਪਣਾ ਨੈਚੁਰਲ। ਹਾਂਜੀ।
ਇੱਕ ਤਾਂ ਤੁਹਾਡੀ ਮੈਨੂੰ ਸਭ ਤੋਂ ਚੰਗੀ ਗੱਲ ਲੱਗੀ, ਜਿਹੜੀ ਹੈਗੀ ਤੁਸੀਂ ਉਹੀ ਦੱਸੋਗੇ।
ਹਾਂ।
ਕਿਉਂਕਿ ਇਹ ਇੱਕ ਬਹੁਤ ਵੱਡਾ ਪ੍ਰੂਫ ਹੋ ਜਾਂਦਾ। ਅਗਲਾ ਕਹਿੰਦਾ ਯਾਰ ਵੀਡੀਓ ਫਲਾਨੇ ਦੀ ਵੀਡੀਓ ਤੇ ਲਈ ਸੀ, ਫਲਾਨੇ ਬੰਦੇ ਤੋਂ ਲਈ ਸੀ, ਹਨਾ?
ਹਾਂਜੀ।
ਜੇ ਤੁਸੀਂ ਪੂਰਾ ਨਾਪ ਤੋਲ ਕੇ, ਉਹਦੇ 'ਚ ਤੁਹਾਡੀ ਵੀ ਬਦਨਾਮੀ ਹੈ ਜੇ ਗਲਤ ਪਾਉਂਦੇ ਹੋ ਤੁਸੀਂ। ਇਹਦਾ ਮਤਲਬ ਤੁਸੀਂ ਇਹ ਤੋਂ ਤਾਂ ਹੀ ਪੁੱਛ ਕੇ ਅਗਲੇ ਤੋਂ ਸਾਰੀ ਡਿਟੇਲ ਲੈ ਕੇ ਫੇਰ ਹੀ ਪਾਉਂਦੇ ਹੋ ਨਾ।
ਆਪਾਂ ਅੱਧਾ ਕਿਲੋ ਘੱਟ ਹੀ ਕਹਿੰਦੇ ਆ।
ਹਾਂ, ਜਿਵੇਂ ਸਾਨੂੰ ਵੀਡੀਓ ਲੱਗੀ ਸੀ, ਸਾਨੂੰ ਉੱਥੇ ਇੱਥੇ ਆ ਕੇ ਉਦੋਂ ਮੱਝ ਚੰਗੀ ਲੱਗੀ।
ਠੀਕ ਹੈ, ਹਜੇ
ਇਹ ਆਪਾਂ ਪਰਮਾਤਮਾ ਨੂੰ ਜਾਨ ਦੇਣੀ ਆ ਵੀ ਸਵੇਰ ਦਾ ਟਾਈਮ ਹੈ।
ਹਾਂ।
ਜਿਵੇਂ ਵੀਡੀਓ ਤੇ ਸੀ, ਇੱਥੇ ਆ ਕੇ ਸਾਨੂੰ ਉਦੋਂ ਵੀ ਚੰਗੀ ਲੱਗੀ।
ਵੀਡੀਓ ਤੇ, ਵੀਡੀਓ ਨਾ ਕੱਲ ਸ਼ਾਮ ਜੇ ਦੀ ਬਣੀ ਵੀ ਸੀ, ਓਨੀ ਸੋਹਣੀ ਨਹੀਂ ਬਣੀ ਸੀ।
ਹਾਂ।
ਤੇ ਕੱਦ ਵੀ ਉਹਦੇ 'ਚ ਘੱਟ ਲੱਗਦਾ ਸੀ।
ਵੀ ਦੇਖੋ, ਕਹਿਣ ਵਾਲੇ ਨੇ ਤਾਂ ਅਗਲੇ ਨੇ ਕਹਿ ਹੀ ਦੇਣਾ, ਉਹਨਾਂ ਮੇਰੇ ਵਰਗੇ ਨੇ ਇੱਕ ਕਮੈਂਟ ਹੀ ਲਿਖਣਾ ਹੁੰਦਾ ਹੈ ਨਾ।
ਠੀਕ ਹੈ।
ਬਹੁਤ ਹੁੰਦੇ ਆ
ਬਾਕੀ ਕਮੈਂਟ ਵਾਲਿਆਂ ਦਾ ਬਾਈ ਯਾਰ ਆਪਾਂ ਕੁਝ ਮੂੰਹ ਨਹੀਂ ਫੜ ਸਕਦੇ।
ਉਹ ਬਾਈ ਨੇ ਕੱਲ ਅਸੀਂ ਹੱਸਣ ਲੱਗ ਗਏ, ਗੱਲਾਂ ਕਰਨ ਲੱਗ ਗਏ, ਕਹਿੰਦਾ ਬਾਈ ਸਵਾਦ ਵਾਲੇ ਵੀ ਬਾਹਲੇ ਹੁੰਦੇ ਆ, ਕਹਿੰਦਾ ਕੋਈ ਆਖੇ ਬਾਈ ਸਿੰਗ ਹਿਲਦੇ ਆ, ਇੱਕ ਆਖੇ ਬਾਈ ਹਿਲਦੇ ਨਹੀਂ।
ਹਾਂ।
ਜੇ ਤਾਂ ਮੈਂ ਕਹਿ ਦਿਆ ਕਰਾਂ ਬਾਈ ਹਿਲਦੇ ਆ, ਕਹਿੰਦਾ ਯਾਰ ਬਿਨਾਂ ਹਿਲਦਿਆਂ ਵਾਲੀ ਲੈਣੀ ਸੀ।
ਹਾਂ।
ਇੱਕ ਨੂੰ ਕਹਿ ਦਾਂ ਕਿ ਮੈਂ ਹਿਲਦੇ ਨਹੀਂ, ਆਖੇ ਯਾਰ ਹਿੱਲਣ ਵਾਲੀ ਲੈਣੀ।
ਹਾਂ, ਵੀ ਜ਼ਿਆਦਾਤਰ ਜਿਹੜੀ ਮੀਣੀ ਕਿਹਾ ਜਾਂਦਾ ਨਾ, ਉਹ ਹਿੱਲਣ ਵਾਲੀ ਨੂੰ ਕਿਹਾ ਜਾਂਦਾ, ਜਿਹਦੇ ਸਿੰਗ ਹਿੱਲਦੇ ਹੁੰਦੇ ਆ, ਹਨਾ।
ਹਿੱਲਣ ਵਾਲੀ।
ਇੱਕ ਬਾਈ, ਬਾਈ ਦੀ ਮਿਹਨਤ ਨੂੰ ਸਲਾਮ ਆ, ਜਿਹਦੇ ਘਰੋਂ ਆਪਾਂ ਮੱਝ ਲੈਤੀ ਆ, ਬਹੁਤ ਚੰਗੇ ਜਾਨਵਰ।
ਮਤਲਬ ਵੀ ਪਲੇ ਬਹੁਤ ਆ, ਹਨਾ।
ਇਹ ਹੁੰਦਾ ਇੱਕ ਬਾਈ ਬੰਦੇ ਦਾ ਮਿਹਨਤ ਦਾ ਰਿਜ਼ਲਟ।
ਹਾਂ।
ਠੀਕ ਹੈ, ਬਹੁਤ ਵਧੀਆ ਜਾਨਵਰ ਨੇ।
ਇਸ ਤੋਂ ਬਾਅਦ ਆਪਾਂ ਇੱਕ ਵੀਡੀਓ ਪਾਈ ਸੀ ਆ ਮੱਝ ਤੋਂ ਕੱਲ ਲਹਿਰੇ ਬੇਗੇ। ਉਹ ਆਪਣੀ ਵੀਡੀਓ ਦੇਖ ਕੇ ਦਿਆਲਪੁਰੇ ਮਿਰਜ਼ੇ ਤੋਂ ਲਈ ਵੀ ਸੀ।
ਅੱਛਾ ਜੀ।
ਬੂਟੇ ਤੋਂ।
ਹਾਂਜੀ।
ਹਰਿਆਣੇ ਦੇ ਵਿੱਚੋਂ ਉਹਨੇ ਝੋਟੀਆਂ ਲਿਆਂਦੀਆਂ ਸੀ। ਉਹਨੇ ਪਹਿਲੇ ਸੂਏ 14 ਲੀਟਰ ਕੱਢਿਆ, ਦੂਜੇ ਸੂਏ 16 ਲੀਟਰ, ਠੀਕ ਹੈ, ਬੱਚਾ ਚੁੰਘਾ ਕੇ।
ਹਾਂ।
ਪਰ ਜੇ ਉਵੇਂ ਬੱਚੇ ਤੋਂ ਅਲੱਗ ਕਰਨਾ ਹੁੰਦਾ, ਜਿਵੇਂ ਹੁਣ ਆਪਾਂ ਬੱਚੇ ਤੋਂ ਅੱਡ ਸਾਰਾ ਕੱਢ ਕੇ ਤੋਲਣਾ ਹੁੰਦਾ, ਹੋ ਸਕਦਾ ਵੀ 18, 19 ਕੱਢਿਆ ਹੋਵੇ, ਪਰ ਉਹ ਕਹਿੰਦੇ ਵੀ ਬੱਚਾ ਚੁੰਘਾ ਕੇ 16 ਲੀਟਰ ਕੱਢਿਆ।
ਅੱਛਾ।
ਹਾਂ, ਉਹਦਾ ਸੌਦਾ ਹੋਇਆ ਪਿੰਡ ਭੈਣੀ।
ਅੱਛਾ।
ਬਸ ਉਹਦਾ ਵੀ ਪਹਿਲੇ ਫੋਨ ਤੇ ਸੌਦਾ ਹੋ ਗਿਆ ਕੁਦਰਤੀ, ਜਿਵੇਂ ਤੁਹਾਡਾ ਮੰਨ ਲਾ ਪਹਿਲਾ ਦੂਜਾ ਫੋਨ ਹੀ ਸੀ ਮੈਨੂੰ ਲੱਗਦਾ, ਠੀਕ ਹੈ, ਉਹਦਾ ਵੀ ਪਹਿਲਾ ਦੂਜਾ ਹੀ ਫੋਨ ਸੀ। 1.70 ਦੀ ਲਈ ਆ ਉਹ।
ਵਪਾਰੀ ਵੀ ਆ ਗਏ ਇਹਨਾਂ ਨੂੰ ਬਾਈ।
ਬਾਈ ਨਾਲ ਵੀ ਕਰ ਲਈਏ ਗੱਲ। ਹਾਂ ਬਾਈ, ਕਿਵੇਂ ਹੈ? ਆਪਣਾ ਚੈਨਲ ਦੱਸੋ ਪਹਿਲਾਂ ਜੀ।
ਹਾਂ, ਵਧੀਆ ਵਧੀਆ, ਪੂਰਾ ਵਧੀਆ ਚੈਨਲ ਬਾਈ, ਪੂਰਾ ਵਧੀਆ ਚੈਨਲ ਸੀਗਾ।
ਠੀਕ ਹੈ।
ਹਾਂ, ਪਹਿਲਾਂ ਇੱਕ ਫੋਨ ਆਇਆ ਸੀਗਾ।
ਹਾਂ।
ਉਹ ਉਧਰੋਂ ਆਇਆ ਸੀਗਾ, ਮੰਨ ਲਓ ਇੱਧਰ ਪਾਣੀ ਦੀ ਹੜ੍ਹ ਸੀਗੀ।
ਹਾਂ।
ਉਦੋਂ ਬਾਅਦ ਉਦੇ ਦਾ ਫੋਨ ਆ ਗਿਆ ਬਾਈ ਦਾ।
ਹਾਂ।
ਹਾਂ, ਇਹਦੇ ਆ ਗਿਆ, ਮੈਨੂੰ ਕਹਿੰਦਾ ਯਾਰ ਨਾਂ ਲੈ ਇੱਕ ਦੋ ਬੰਦਿਆਂ ਦਾ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਇਹ ਵਿਸ਼ਵਾਸ ਹੈ, ਕਹਿੰਦਾ ਮੈਂ ਫੌਜੀ ਬੰਦਾ ਹਾਂ।
ਹਾਂਜੀ।
ਮੈਂ ਕਿਹਾ ਯਾਰ ਕੋਈ ਗੱਲ ਨਹੀਂ। ਮੈਨੂੰ ਕਹਿੰਦਾ ਸਾਈ ਵੀ ਪਾ ਦੇਣਾ। ਮੈਂ ਸਾਈ ਦੀ ਵੀ ਕੋਈ ਲੋੜ ਨਹੀਂ ਆ, ਬੰਦੇ ਦੀ ਜ਼ਬਾਨ ਹੁੰਦੀ ਹੈ।
ਹਾਂ।
ਮਗਰੋਂ ਬਹੁਤ ਫੋਨ ਆਏ ਮੈਨੂੰ, 11 ਵਜੇ ਤੱਕ ਫੋਨ ਆਈ ਗਿਆ ਬਾਈ।
ਠੀਕ ਹੈ।
ਮੈਨੂੰ ਕਹਿੰਦਾ ਵੱਧ ਦੇ ਦੇ ਤੈਨੂੰ, ਉਹਨੇ ਕਿਹੜਾ ਸਾਈ ਪਾਈ ਹੈ, 2-4 ਹਜ਼ਾਰ ਵੱਧ ਕਰ ਲਾ।
ਹੁੰਦਾ ਹੀ ਆ।
ਹਾਂ। ਵੀ ਮੈਂ ਕਿਹਾ ਨਹੀਂ ਯਾਰ, ਬੰਦੇ ਦੀ ਜ਼ਬਾਨ ਹੁੰਦੀ, ਮੈਂ ਉਹ ਤੜਕੇ ਆਉਣਗੇ, 7 ਵਜੇ ਦਾ ਟਾਈਮ, ਉਦੋਂ ਬਾਅਦ ਗੱਲ ਕਰ ਲਈ ਜੇ ਕੋਈ ਹੋਈ ਉਨੀ ਨੇਕੀ।
ਠੀਕ ਹੈ।
ਹਾਂ, ਆਹ ਗੱਲ ਹੋਈ ਸੀ ਬਾਈ।
ਹੁਣ ਮੰਨ ਲਾ ਸੌਦਾ ਹੋ ਗਿਆ।
ਸੌਦਾ ਹੋ ਗਿਆ।
ਵੀ ਇਹਦੇ ਹੁਣ ਆਹ ਮੀਣੀ ਮੱਝ ਵਾਲੇ ਫੋਨ ਨਾ ਲਾਉਣ, ਹਨਾ?
ਹਾਂ, ਹਾਂ ਬਾਈ, ਹਾਂ।
ਠੀਕ ਹੈ।
ਹਾਂ, ਇਹਨਾਂ ਬਾਈਆਂ ਰੂਹ ਖੁਸ਼ ਹੋ ਗਏ ਨੇ, ਚੋਲੀ ਦੇਖ ਲਈ, ਕੱਟਾ ਚੰਗਾ, ਸਾਰਾ ਕੁਝ ਫਿੱਟ ਹੈ ਇਹਨਾਂ ਦੇ ਬਾਈ। ਜਿੰਨੀ ਗੱਲ ਕਹੀ ਸੀ ਬਾਈ, ਉਨੀ ਹੋਈ ਉਤਰੀ ਹੈ।
ਠੀਕ ਹੈ।
ਹਾਂ, ਬਾਈਆਂ ਨੇ ਪੈਸੇ ਲਾਏ ਕਿ ਅਗਲੇ ਦਾ ਵੀ ਮਨ ਖੁਸ਼ ਹੋਵੇ ਬਾਈ।
ਹਾਂ।
ਆਪਾਂ ਨੂੰ ਘੱਟ ਹੀ ਦੱਸਿਆ ਸੀਗਾ, ਅੱਧੀ ਕਿਲੋ ਦੇਖ ਲਾ, ਆਪਾਂ 12 ਕਹਿੰਦੇ ਸੀ ਨਾ।
ਹਾਂ।
ਇਹਨੂੰ ਆਪਾਂ 11.5, 11 ਹੀ ਕਿਹਾ ਸੀਗਾ।
ਦੁੱਧ
ਬਾਕੀ ਹੁਣ ਇਹਨੇ ਚੋਲੀ ਬਾਈ, ਧਾਰ ਧੂਰ ਦੇਖ ਲਈ ਇਹਨੇ ਆਪ ਚੋ ਕੇ।
ਠੀਕ ਹੈ।
ਤਸੱਲੀ ਆ ਗਈ ਬਾਈਆਂ ਨੂੰ ਕਿ ਨਹੀਂ?
ਠੀਕ ਹੈ।
ਹਾਂ।
ਹਾਂ, ਹੋਰ ਕੁਝ ਕਹਿਣਾ ਚਾਹੁੰਦੇ ਜੀ?
ਬਸ ਬਹੁਤ ਵਧੀਆ ਬਈ, ਵਧੀਆ ਚੈਨਲ ਬਹੁਤ ਵਧੀਆ ਸਾਨੂੰ ਲੱਗਿਆ, ਕਿਉਂਕਿ ਜੋ ਤੁਸੀਂ ਕਿਹਾ ਸੀ ਉਹੀ ਨਿਕਲਿਆ।
ਮਨ ਖੁਸ਼ ਹੋਏ ਦੋ ਤਰ੍ਹਾਂ ਦਾ ਬਾਈ।
ਮੰਨ ਲਾ ਵੀ ਤੁਹਾਡੀਆਂ ਵੀਡੀਓ ਆਪਦੀਆਂ ਵੀ ਪਾਈਆਂ ਤੁਹਾਡੀਆਂ।
ਹਾਂ, 19 ਦੀ ਵੀ 21 ਨਿਕਲੀ। ਇਹ ਨਹੀਂ ਵੀ ਤੁਸੀਂ 19 ਦੱਸਿਆ, 15 ਨਿਕਲੀ, 18 ਨਿਕਲੀ, 19 ਤੋਂ 21 ਨਿਕਲਿਆ ਵੀ ਵਧੀਆ, ਵੱਧ ਹੀ ਨਿਕਲਿਆ।
ਹਾਂ ਦੋਸਤੋ, ਕਈ ਵਾਰ ਨਾ ਕੀ ਹੁੰਦਾ, ਪਸ਼ੂ ਪੂਰਾ ਤੁਰ ਕੇ ਨਹੀਂ ਦਿਖਾਉਂਦਾ ਹੁੰਦਾ, ਡਰਦਾ ਹੁੰਦਾ, ਤਾਂ ਕਰਕੇ ਵੀ ਆਪਾਂ ਘੱਟ ਤੋਰਦੇ ਆ।
ਡਰ ਗਿਆ ਸੀ ਹੁਣ ਸਾਰਾ।
ਠੀਕ ਹੈ, ਹਾਂਜੀ।
ਦੋਨੇ ਉਹ ਬਾਈ ਆਏ ਆ, ਤਿਆਰ ਤੂਰ ਹੋ ਗਿਆ ਦੋਨੇ, ਮੈਂ ਡਰ ਗਈ।
ਹਾਂ।
ਉਹ ਡਰ ਜਾਂਦਾ ਹੀ ਆ ਬਾਈ।
ਹਾਂ, ਹਾਂ।
ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਡਾਕਟਰਾਂ ਕਰਕੇ ਡਰ ਗਈ।
ਹਾਂ।
ਕੋਈ ਗੱਲ ਨਹੀਂ, ਖੜ ਕੇ ਇਹਨਾਂ ਨੇ ਮਾਰੇ ਖੂਨੀ ਖਾਣੇ ਝੱਸ ਦੇਖੇ ਬਾਈ ਨੇ।
ਹਾਂ।
ਇਹਨੇ ਫਿਰ ਦੇ ਕੇ ਖੱਟ ਕੇ ਇਕੱਠੀ ਦੇਖੀ, ਬਹਿ ਕੇ ਧਾਰ ਧੂਰ ਦੇਖੀ, ਫਿਰ ਫਿੱਟ
ਪਹਿਲਾਂ ਵੱਧ ਕਰਦੇ ਸੀ, ਫਿਰ ਮੈਂ 5 ਮਿੰਟ ਰੋਕ ਲਿਆ।
ਹਾਂ ਬਾਈ।
ਖੁਰਲੀ ਜਾਂ ਹੱਥ 'ਚ ਮਾਰਨ ਲੱਗ ਗਿਆ ਮੈਂ।
ਹਾਂ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਮਾਲਕਾਂ ਦੇ ਨਾਲ ਹੀ ਆ। ਤੇ ਜੇ ਹੁਣ ਇੱਧਰ ਆਪਾਂ ਕੋਈ ਬੈਗ ਬੂਗ ਹਿਲਾਉਣ ਲੱਗ ਗਏ, ਫਿਰ ਡਰ ਜਾਂਦਾ ਪਸ਼ੂ।
ਹਾਂ, ਡਰ ਜਾਂਦੇ ਨੇ ਡਾਕਟਰ ਆ ਗਏ ਬਾਈ, ਡਾਕਟਰਾਂ ਕਰਕੇ ਡਰ ਜਾਂਦੇ ਨਾ।
ਸੋ ਦੋਸਤੋ, ਕਾਫੀ ਦਿਨਾਂ ਬਾਅਦ ਇਹ ਪਾ ਰਹੇ ਆ ਜਾਂਦੀ ਹੋਈ ਦੀ ਵੀਡੀਓ। ਤੇ ਕਦੋਂ ਕੁ ਲੈ ਕੇ ਜਾਣੀ ਆ?
ਬਸ ਬਈ, ਪੇਮੈਂਟ ਗਿਣਾ ਦਿੰਦੇ ਆ ਬਾਈ ਨੂੰ, ਦੁਪਹਿਰੇ ਜਿਹੇ ਲੈ ਜਾਂਗੇ।
ਓਕੇ। ਤੇ ਕਈ ਭਰਾ ਕਹਿੰਦੇ ਆ ਵੀ ਸਾਨੂੰ ਦਿਖਾਇਆ ਕਰੋ ਵੀ ਕਿਹੜੇ ਪਿੰਡ ਗਈ ਆ, ਕਿੰਨੇ ਦਾ ਸੌਦਾ। ਹੁਣ ਸੌਦਾ ਵੀ ਦੱਸ ਦਈਏ ਆਪਾਂ ਕਿੰਨੇ ਕੁ ਦਾ ਹੋਇਆ।
ਇਹ ਬਈ
ਆਪਾਂ 1.42 ਮੰਗਿਆ ਸੀ।
ਹਾਂ।
1.34 ਦਾ ਹੋਇਆ।
ਹਾਂ, 35 ਦਾ ਹੋਇਆ, 1000 ਇਹਨੇ ਸਕੀਰੀ ਕਰ ਤੋਂ ਬੰਦਾ ਪੜ੍ਹਦਾ ਰਿਹਾ।
ਹਾਂ।
ਹਾਂ, ਉਹਨੂੰ ਮਾਨਦਾਨ ਤੇ ਛੱਡਿਆ।
ਠੀਕ ਹੈ।
ਇੰਨਾ ਮੇਰੇ ਤੇ ਵਿਸ਼ਵਾਸ ਕਰਿਆ ਨੇ।
ਹਾਂ।
ਹੋਇਆ 35 ਦਾ ਸੌਦਾ ਹੈ।
ਹਾਂਜੀ।
ਹਾਂ, ਲੈਣੇ ਆਪਾਂ 1.34 ਹੈ ਤੋਂ।
ਉਹ ਮੰਨ ਲਾ ਵੀ ਜੇ ਤੁਸੀਂ ਰੁਕ ਜਾਂਦੇ, 40 ਚੁਲੀ ਦੀ ਵਿਕ ਜਾਂਦੀ।
ਮੌਜਾਂ ਨਾਲ ਬਾਈ, ਮੈਨੂੰ ਬਥੇਰੇ ਫੋਨ ਆਇਆ, ਕੋਲੇ ਦਿਆਲਪੁਰ ਆਇਆ, ਬੱਜੋਆਣੇ ਤੋਂ ਕੁਲਦੀਪ, ਕੁਲਦੀਪ ਉਹਦਾ ਨੰਬਰ ਲਿਖ ਕੇ ਦਿੱਤਾ ਹੈ।
ਹਾਂ।
ਉਹ ਕਹਿੰਦਾ 19 ਨੇ ਇੱਕ ਬਈ ਉਹਦੀ ਫੋਨ ਕਰੀ, ਮੈਂ ਧਾਰਾਂ ਮਾਰ ਕੇ ਲੈ ਜਾਊਂਗਾ।
ਓਕੇ।
ਮੈਂ ਕਿਹਾ ਯਾਰ ਬੰਦੇ ਦੀ ਜ਼ਬਾਨ ਆ, ਮੈਨੂੰ ਕਹਿੰਦਾ ਤੈਨੂੰ ਕਹਿੰਦਾ ਸਾਈ ਪਈ, ਬਥੇਰੇ ਬੰਦੇ ਕਹਿੰਦੇ ਸੀਗੇ।
ਠੀਕ ਹੈ।
ਮੈਂ ਸਾਈ ਦੀ ਗੱਲ ਨਹੀਂ, ਬੰਦੇ ਦੀ ਜ਼ਬਾਨ ਦੀ ਗੱਲ ਆ ਮੈਂ ਕਿਹਾ।
ਸੋ ਜ਼ਬਾਨ ਮਿੱਤਰੋ ਬਹੁਤ ਵੱਡੀ ਚੀਜ਼ ਹੁੰਦੀ ਹੈ।
ਫੌਜੀ ਸਹੀ ਸੀ, ਇਹ ਗੱਲ ਕਰਦੇ ਨਹੀਂ ਹੁੰਦੇ।
ਹਾਂ, ਜ਼ਬਾਨਾਂ ਦੇ ਪੱਕੇ ਹੁੰਦੇ ਆ ਨਾ, ਅਸੂਲਾਂ ਦੇ ਪੱਕੇ ਹੁੰਦੇ।
ਅਸੂਲਾਂ ਦੇ ਪੱਕੇ ਹੁੰਦੇ ਆ।
ਹਾਂ, ਸੋ ਸਾਰੇ ਵੀਰਾਂ ਦਾ ਧੰਨਵਾਦ।
ਹਾਂ।